ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ।
ਦੇਖੋ, ਜਿਵੇਂ ਤੁਹਾਨੂੰ ਪਤਾ ਵੀ ਹੁਣ ਜੀਰੀ ਦਾ ਸੀਜ਼ਨ ਆ ਰਿਹਾ ਹੈ ਔਰ ਥੋੜਾ ਜਿਹਾ ਐਕਟਿਵ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ, ਤਾਂ ਸਾਰੇ ਉੱਧਰ ਵੀ ਬਿਜ਼ੀ ਸੀ। ਪਰ ਮਾਨ ਸਾਹਿਬ ਦਾ ਇੱਕੋ ਹੀ ਹੁਕਮ ਹੈ ਕਿ ਜਿਹੜੇ ਕਿਸਾਨ ਵੀਰ ਜੀਰੀ ਲੈ ਕੇ ਆ ਰਹੇ ਹੈ, ਉਹਨਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਜਾ ਕੇ ਆਪਦੇ ਆਪਦੇ ਏਰੀਏ 'ਚ ਖਰੀਦ ਸ਼ੁਰੂ ਕਰਵਾਓ। ਤਾਂ ਅੱਜ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ। ਸਾਡੇ ਆਪਣੇ ਰਾਜਪੁਰੇ ਵਿੱਚ ਬਲਜਿੰਦਰ ਸਿੰਘ ਜੀ ਭੱਪਲ ਤੋਂ ਆਪਦਾ ਮਾਲ ਲੈ ਕੇ ਆਏ ਨੇ ਤੇ ਪ੍ਰਧਾਨ ਜੀ, ਸਾਰੇ ਟੀਮ ਇਹਨਾਂ ਦੀ ਨਾਲ ਹੈ ਤੇ ਸਾਰੇ ਅੱਜ ਤੋਂ ਖਰੀਦ ਸ਼ੁਰੂ ਹੋ ਗਈ। ਅੱਜ ਖਰੀਦ ਸ਼ੁਰੂ ਹੁੰਦੇ ਹੀ ਨਾਲ ਦੀ ਨਾਲ ਇਹਨਾਂ ਦੇ ਮਾਲ ਦੀ ਬੋਲੀ ਹੋ ਜੂਗੀ ਸਾਰਾ। ਤਾਂ ਇਹੀ ਹੈ, ਸਾਰੇ ਕਿਸਾਨ ਵੀਰਾਂ ਨੂੰ ਵੀ ਇਹੀ ਹੈ ਕਿ ਤੁਸੀਂ ਆਪਦਾ ਮਾਲ ਖੁਸ਼ੀ-ਖੁਸ਼ੀ ਲੈ ਕੇ ਆਓ ਤੇ ਆਪਦਾ ਮਾਲ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਓ, ਕਿਉਂਕਿ ਕਿਸਾਨ ਜਦੋਂ ਫਸਲ ਲਾਉਂਦਾ ਹੈ, ਇੱਕ ਪੁੱਤਾਂ ਵਾਂਗੂ ਫਸਲ ਨੂੰ ਪਾਲਦਾ ਹੈ, ਦਿਨ ਰਾਤ ਮਿਹਨਤ ਕਰਦਾ ਹੈ ਕਿ ਮੇਰੀ ਫਸਲ ਆਊ। ਉਹਨੂੰ ਸੌ ਉਮੀਦਾਂ ਹੁੰਦੀਆਂ, ਆਪਾਂ ਸੌ ਚੀਜ਼ ਬਣਾਈ ਹੁੰਦੀ ਹੈ ਕਿ ਮੇਰੇ ਫਸਲ ਦੇ ਪੈਸੇ ਆਣਗੇ, ਮੈਂ ਵਿਆਹ ਕਰੂੰਗਾ, ਮੈਂ ਘਰ ਬਣਾਉਂਗਾ। ਤਾਂ ਉਹ ਇੱਕ ਉਮੀਦਾਂ ਨਾਲ ਫਸਲ ਬਾਜ਼ਾਰ 'ਚ ਲੈ ਕੇ ਆਉਂਦਾ ਹੈ ਔਰ ਆੜ੍ਹਤੀ ਭਰਾਵਾਂ ਨੂੰ ਵੀ ਉਡੀਕ ਹੁੰਦੀ ਹੈ ਵੀ ਸੀਜ਼ਨ ਆਊਗਾ, ਚਾਰ ਪੈਸੇ ਉਹ ਵੀ ਕਮਾਉਣਗੇ। ਤਾਂ ਮੈਂ ਪਰਮਾਤਮਾ ਅੱਗੇ ਵੀ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਪਰਮਾਤਮਾ ਮੌਸਮ ਦੀ ਮਿਹਰ ਰੱਖਿਓ, ਜਿਹੜੇ ਕਿਸਾਨ ਭਰਾ ਆਪਦਾ ਮਾਲ ਲੈ ਕੇ ਆ ਰਹੇ ਨੇ, ਉਹ ਆਪਦਾ ਵੇਚ ਕੇ ਖੁਸ਼ੀ-ਖੁਸ਼ੀ ਆਪਦੇ ਘਰ ਜਾਣ।
ਮੈਡਮ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈ ਉਹ ਕੀਤੇ ਗਏ ਨੇ ਕਿਸਾਨਾਂ ਵੱਲੋਂ?
ਸਾਰੇ ਇੰਤਜ਼ਾਮ ਹੈ, ਜਿਵੇਂ ਇਹਨਾਂ ਦੀ ਫਸਲ ਦੀ ਬੋਲੀ ਹੋਊਗੀ, ਫਸਲ ਵਿਕੂਗੀ, ਨਾਲ ਦੀ ਨਾਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ। ਔਰ ਸਾਰੇ ਸਾਡੀ ਆਪਣੀ ਰਾਜਪੁਰਾ ਮੰਡੀ ਦੇ ਪ੍ਰਧਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਕਿਸਾਨਾਂ ਨੂੰ ਹਰ ਸਹੂਲਤ ਦਿੱਤੀ ਜਾ ਰਹੀ ਹੈ, ਚਾਹੇ ਪਾਣੀ ਦੀ ਹੈ, ਚਾਹੇ ਬਿਜਲੀ ਦੀ ਹੈ, ਬੈਠਣ ਦੀ ਹੈ। ਪੁਲਿਸ ਵੱਲੋਂ ਵੀ ਪੂਰੀ ਸਿਕਿਉਰਿਟੀ ਦਾ ਇਹਨਾਂ ਦਾ ਮਦਦ ਕੀਤੀ ਜਾਊਗੀ, ਸਿਕਿਉਰਿਟੀ ਦਿੱਤੀ ਜਾਊਗੀ ਤਾਂ ਕਿ ਇਹਨਾਂ ਨੂੰ ਕੋਈ ਵੀ ਦਿੱਕਤ ਨਾ ਆਵੇ।
ਠੀਕ ਹੈ ਜੀ, ਆ ਜਾਓ।
ਪ੍ਰਧਾਨ ਜੀ ਦੇ ਇੱਧਰ ਅੱਜ ਮੈਡਮ ਆਏ ਔਰ ਇੱਕ ਖਰੀਦ ਸ਼ੁਰੂ ਕਰਵਾਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਝੋਨਾ ਆ ਰਿਹਾ। ਚਲੋ ਅੱਜ ਆਮਦ ਵੱਧਤੀ, ਅਸੀਂ ਮੈਡਮ ਜੀ ਨੂੰ ਫੋਨ ਕਰਿਆ, ਕਹਿੰਦੀ ਅੱਜ ਹੀ ਸ਼ੁਰੂ ਕਰਵਾਓ, ਕੋਈ ਜ਼ਿਮੀਂਦਾਰ ਨੂੰ ਅਸੀਂ ਪਰੇਸ਼ਾਨ ਨਹੀਂ ਹੋਣ ਦੇਣਾ। ਇਸ ਕਰਕੇ ਸਾਰੇ ਸੈਲਰਾਂ ਦੀ ਅਲਾਟਮੈਂਟ ਹੋ ਚੁੱਕੀ ਹੈ। ਜਿੰਨੇ ਪੰਜਾਹ ਬਵੰਜਾ ਸੈਲਰ ਹੈ, ਉਹ ਨਾਲ ਦੀ ਨਾਲ ਆਪਦਾ ਝੋਨਾ ਹੈ ਜਿਹੜਾ ਸੈਲਰਾਂ 'ਚ ਲੈ ਕੇ ਜਾਣਗੇ ਤੇ ਜ਼ਿਮੀਂਦਾਰ ਦੇ ਖਾਤੇ 'ਚ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਪੇਮੈਂਟ ਪਊ।
ਤੇ ਬਾਰਦਾਨੇ ਨੂੰ ਲੈ ਕੇ ਕਿੱਦਾਂ ਕੋਈ ਤਿਆਰੀ, ਬਾਰਦਾਨਾ,
ਤੇ
ਇਹ ਬਾਰਦਾਨਾ ਸਰਕਾਰ ਅੱਧਾ ਦਿੰਦੀ ਹੈ ਜੀ, ਅੱਧਾ ਸੈਲਰ ਵਾਲਾ ਆਪਣੇ ਕੋਲੋਂ ਲਾਉਂਦਾ ਹੈ।
ਲੇਬਰ ਨੂੰ?
ਇਹ ਪਾਲਿਸੀ ਹੈ, ਸਾਰਿਆਂ ਕੋਲ ਆਪਣਾ ਅਰੇਂਜਮੈਂਟ ਹੈਗਾ ਤੇ ਨਵਾਂ ਬਾਰਦਾਨਾ ਵੀ ਆ ਚੁੱਕਾ।
ਕਿੰਨੀ ਕੁ ਫਸਲ ਅੱਜ ਪਹੁੰਚੀ?
ਅੱਜ ਮੰਡੀ ਦੇ ਵਿੱਚ ਹੋਣਗੀਆਂ ਦਸ ਬਾਰਾਂ ਢੇਰੀਆਂ, ਪੰਦਰਾਂ।
ਕਿੰਨੀ ਕੁ ਆਮਦ ਹੈ, ਝਾੜ ਕਿੱਦਾਂ ਰਹੂਗਾ?
ਝਾੜ ਦਾ ਤਾਂ ਹਜੇ ਕੁਝ ਕਹਿ ਨਹੀਂ ਸਕਦੇ, ਵੈਸੇ ਪਿਛਲੇ ਸਾਲ ਨਾਲੋਂ ਥੋੜਾ ਘੱਟ ਰਹੂਗਾ ਝਾੜ ਇਸ ਵਾਰ, ਪਰ ਇਹ ਲੱਗਦਾ ਵੀ ਚਲੋ ਫੇਰ ਵੀ ਠੀਕ ਹੈ।
ਹਜੇ। ਕਿਉਂਕਿ ਕਈਆਂ ਦਾ ਫਸਲ ਜਿਹੜੀ ਹੈ ਪਾਣੀ ਨਾਲ ਨੁਕਸਾਨੀ ਗਈ ਹੈ ਹੜ੍ਹਾਂ ਕਰਕੇ, ਉਹਨਾਂ ਨੂੰ ਲੈ ਕੇ ਆਪਣੇ ਵੱਲੋਂ ਕੁਝ ਉਹਨਾਂ ਦੀ ਮੋਇਸਚਰ ਜਿੱਦਾਂ ਕਿ ਸਤਾਰਾਂ ਰੱਖਿਆ ਗਿਆ, ਉਹਦੇ ਨਾਲ ਰਿਆਇਤ ਕੀਤੀ ਗਈ?
ਕੁਝ ਹਦਾਇਤ ਦਿੱਤੀ ਗਈ ਹੋਵੇ ਕਿਸਾਨਾਂ ਨੂੰ ਸਰਕਾਰ ਵੱਲੋਂ?
ਨਹੀਂ, ਜਿਹੜਾ ਦੇਖੋ ਸਰਕਾਰ ਨੇ ਬੀਜ ਲਵਾਇਆ ਛੱਬੀ, ਇਹਦੇ ਵਿੱਚ ਮੋਇਸਚਰ ਦੀ ਪ੍ਰੋਬਲਮ ਨਹੀਂ ਆਉਂਦੀ, ਇਹਦੇ ਵਿੱਚ ਨਾ ਆਉਂਦੀ ਆ। ਹੁਣ ਵੀ ਤੁਸੀਂ ਦੇਖੋ ਮੋਇਸਚਰ ਕਿੰਨਾ ਘੱਟ ਹੈ, ਤੇਰਾਂ ਚੌਦਾਂ ਮੋਇਸਚਰ ਆ ਰਿਹਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਮੋਇਸਚਰ ਦੀ।
ਠੀਕ ਕਿਸਾਨ।
ਪਿਛਲੀ ਵਾਰੀ ਜਿਹੜੀ ਮੰਡੀ ਦੇ ਵਿੱਚ ਤੁਸੀਂ ਮਤਲਬ ਚੋਰੀਆਂ ਕਾਫੀਆਂ ਹੋ ਰਹੀਆਂ ਸੀ, ਤੁਸੀਂ ਆਪ ਹੀ ਮਤਲਬ ਲੱਗੇ ਹੋਏ ਸੀਗੇ, ਤੇ ਇਸ ਵਾਰੀ ਕੋਈ ਪ੍ਰਬੰਧ ਕੀਤੇ ਗਏ ਆ ਇੱਥੇ?
ਬਿਲਕੁਲ ਜੀ, ਸਾਰੇ ਪ੍ਰਬੰਧ ਕਰੇ ਆ ਇਸ ਵਾਰ ਅਸੀਂ, ਮੰਡੀ ਵੱਲੋਂ ਵੀ ਕਰੇ ਆ, ਸਰਕਾਰ ਨੂੰ ਵੀ ਕਿਹਾ, ਸਰਕਾਰ ਵੱਲੋਂ ਵੀ ਇਸ ਵਾਰ ਸਾਨੂੰ ਬੰਦੇ ਦਿੱਤੇ ਗਏ ਆ। ਐਤਕੀ ਬਿਲਕੁਲ ਅਸੀਂ ਕਾਬੂ ਕਰਾਂਗੇ।
ਠੀਕ।
ਓਕੇ,
ਮੇਰਾ ਨਾਮ ਬਲਜਿੰਦਰ ਸਿੰਘ ਜੀ, ਪਿੰਡ ਭੱਪਲ ਹੈ। ਮੈਂ ਇੱਥੋਂ ਆਪਣੀ ਅੱਜ ਜੀਰੀ ਦੀ ਫਸਲ ਲਿਆ ਵੱਢ ਕੇ ਲੈ ਕੇ ਆਇਆ ਪਹਿਲੀ ਵਾਰੀ, ਤੇ ਬਹੁਤ ਵਧੀਆ ਤਰੀਕੇ ਨਾਲ ਇੱਥੇ ਤਲਾਈ ਹੋਈ, ਸਾਰਾ ਕੁਝ ਅਰੇਂਜਮੈਂਟ ਠੀਕ ਸੀਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਅਰੇਂਜਮੈਂਟ ਠੀਕ ਸੀ। ਪ੍ਰਧਾਨ ਸਾਹਿਬ ਤੇ ਮੈਂ ਨੀਨਾ ਮਿੱਤਲ ਜੀ ਦੇ ਆਦੇਸ਼ਾਂ ਅਨੁਸਾਰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਇਹਨਾਂ ਨੂੰ ਅੱਜ ਕੰਪਲੇਂਟ ਨਹੀਂ ਕਰ ਸਕਦੇ। ਅਸੀਂ ਇਹਨਾਂ ਨੂੰ ਇਹੀ ਕਹਾਂਗੇ ਕਿ ਜਿੰਨਾ ਹੁਣ ਸੀਜ਼ਨ ਹੈ, ਤੁਸੀਂ ਧਿਆਨ ਰੱਖਿਓ ਜ਼ਿਮੀਂਦਾਰਾਂ ਦਾ। ਜ਼ਿਮੀਂਦਾਰ ਵਿਚਾਰਾ ਬਹੁਤ ਹੀ ਅੱਜ ਕੱਲ੍ਹ ਨੀਵੇਂ ਨੂੰ ਗਿਆ ਹੋਇਆ। ਕੁਝ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ ਐਤਕੀ ਫਸਲਾਂ 'ਚ ਬੂਟੇ ਛੋਟਿਆਂ ਦੀ। ਮੈਂ ਭੈਣ ਜੀ ਨੂੰ ਇਹ ਜ਼ਰੂਰ ਕਹੂੰਗਾ ਵੀ ਸਰਕਾਰ ਨੂੰ ਕਹੋ ਕੁਝ ਮਾੜਾ ਮੋਟਾ ਜੇ ਜ਼ਿਮੀਂਦਾਰਾਂ ਬਾਰੇ ਕੋਈ ਪ੍ਰਤੀ ਏਕੜ ਕੁਝ ਦਵਾਈ ਦਾ, ਕੋਈ ਉਹਨਾਂ ਦੇ ਬੀਜਾਂ ਦਾ, ਜਿਨ੍ਹਾਂ ਦਾ ਅਹ, ਮਤਲਬ ਸਰਵਾ ਕਰਾਇਆ ਜਾਵੇ, ਜੋ ਵੀ ਬਣਦਾ ਕਿਸੇ ਦਾ, ਚਾਹੇ ਦਸ ਹਜ਼ਾਰ, ਪੰਜ ਹਜ਼ਾਰ ਵੀ ਜੇ ਭੈਣ ਕਰਾ ਸਕਦੇ ਹੋਣ ਤਾਂ ਇਹਨਾਂ ਨੂੰ ਜ਼ਰੂਰ ਮੈਂ ਬੇਨਤੀ ਕਰੂੰਗਾ ਵੀ ਤੁਸੀਂ ਇਹ ਆਵਾਜ਼ ਅੱਗੇ ਉਠਾ ਕੇ ਦੇਖਿਓ, ਜੇ ਜ਼ਿਮੀਂਦਾਰਾਂ ਦਾ ਥੋੜ੍ਹਾ ਬਹੁਤਾ ਭਲਾ ਹੋਵੇ।
ਪਿਛਲੇ ਸੀਜ਼ਨ ਨਾਲੋਂ ਐਤਕੀ ਕਿੰਨਾ ਕੁ ਝਾੜ ਦਾ ਫਰਕ ਲੱਗਦਾ?
ਮੇ ਵੀ ਜੇ ਪਿਛਲੇ ਸਾਲ ਨਾਲੋਂ ਪੰਦਰਾਂ ਵੀਹ ਪਰਸੈਂਟ ਘੱਟ ਰਹੂਗਾ।
ਤੇ ਪ- ਪੰਜਾਬ ਸਰਕਾਰ ਤੋਂ ਕੀ ਮੰਗ ਕਰੋਗੇ ਇਸ ਨੂੰ ਲੈ ਕੇ?
ਪੰਜਾਬ ਸਰਕਾਰ ਤੋਂ ਲੈ ਕੇ ਅਸੀਂ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਅੱਛਾ, ਜਿਹੜੀਆਂ ਜਿਹੜੇ ਕੁਝ ਇਹੋ ਜਿਹੇ ਬੀਜ ਆ ਬਿਲਕੁਲ ਡਿਸਟਰਾਈਟ ਹੋ ਗਏ, ਜਿਹੜੇ ਕਿ ਬਿਲਕੁਲ ਖਤਮ ਹੈ, ਕੱਟਣ ਜੋਗੇ ਵੀ ਨਹੀਂ, ਵੀ ਉਹਨਾਂ ਦਾ ਤਾਂ ਮੁਆਵਜ਼ਾ ਜ਼ਿਮੀਂਦਾਰਾਂ ਨੂੰ ਜ਼ਰੂਰ ਦਵਾਉਣਾ ਚਾਹੀਦਾ। ਉਹ ਪ੍ਰਬੰਧ ਠੀਕ ਹੈ ਜੀ, ਹੋਰ ਕੋਈ ਕੰਪਲੇਂਟ ਨਹੀਂ ਹੈ, ਪ੍ਰਬੰਧ ਠੀਕ ਹੈ, ਕੋਈ ਗੱਲ ਨਹੀਂ।
ਤੇ ਪ੍ਰਬੰਧ ਕਿੱਦਾਂ ਨੇ ਬੈਠਣ ਉੱਠਣ ਨੂੰ, ਪੀਣ ਨੂੰ?
ਸਾਨੂੰ ਤਾਂ ਅਜੇ ਤੱਕ ਆਈ ਨਹੀਂ, ਨਾ ਹੀ ਆਊਗੀ। ਉਮੀਦ ਹੈ ਕਿ ਪ੍ਰਧਾਨ ਸਾਹਿਬ ਆਪ ਜ਼ਿੰਮੇਵਾਰੀ ਸਮਝਦੇ ਆ, ਮੈਡਮ ਜੀ ਆਪ ਜ਼ਿੰਮੇਵਾਰੀ ਸਮਝਦੇ ਆ। ਜਦੋਂ ਕਿ ਲੀਡਰ ਜ਼ਿੰਮੇਵਾਰੀ ਸਮਝਣ, ਫਿਰ ਨੀਚੇ ਕੋਈ ਪ੍ਰੋਬਲਮ ਆਉਣ ਦੇ ਚਾਂਸ ਨਹੀਂ।
ਠੀਕ।
ਠੀਕ ਹੈ ਜੀ, ਓਕੇ।
ਇਹ ਸ਼ੁਰੂਆਤ ਕੀਤੀ।